ਮੇਰੇ ਮਨ ਭਾਣੀ ਹਰ ਮਨ ਭਾਵੈ।
ਕਹਿਣ ਨ ਜਾਈ ਤੇਰੇ ਗੁਣ ਕੇਤੇ, ਕਹਿਣ ਨ ਜਾਈ ਤੇਰੇ ਗੁਣ ਕੇਤੇ।
ਇੱਕ ਮਿੰਟ ਭਾਈ ਸਾਹਿਬ, ਸਿਕਿਉਰਿਟੀ ਮੈਨ, ਪਲੀਜ਼, ਪਲੀਜ਼।
ਇੱਕ ਮਿੰਟ ਸਰ, ਇੱਕ ਮਿੰਟ ਸਰ, ਦਸ ਮਿੰਟ ਜੀ, ਦਸ ਮਿੰਟ ਪਲੀਜ਼। ਬਸ ਸਰ, ਬਸ, ਬਸ, ਬਸ ਸਰ। ਪਿੱਛੇ ਬੇਟਾ, ਪਿੱਛੇ, ਬਸ ਪਿੱਛੇ ਪਲੀਜ਼।
ਅਸੀਂ
ਦੇਖੀਏ, ਦੇਖੀਏ, ਦੇਖੀਏ।
ਕੀ ਹੋ ਰਿਹਾ ਤੈਨੂੰ?
ਪਿੰਡ ਦੇ ਵਿੱਚ ਉੱਠੇ ਹੋਏ ਬੀਬਾ ਜੀ ਜਗਤਾਰ ਸਿੰਘ ਰਾਜਲਾ ਜੀ ਦੇ ਹਾਜ਼ਰੀ ਲਵਾਉਣਾ ਚਾਹੁੰਦੇ ਨੇ।
ਸਤ ਸੰਗ ਨਾ ਲੱਭੈ ਬਿਨ ਸੰਗਤ ਮੈਲ ਪਰੀਜੈ ਜੀਉ ਬਿਨ ਭਾਗਾ। ਸਤ ਸੰਗ ਨਾ ਲੱਭੈ ਬਿਨ ਸੰਗੀਓ। ਵੱਡੇ ਭਾਗ ਭਾਗਹੀਣ ਬ੍ਰਹਮ ਚੋਟਾ ਖਾਵੈ। ਭਾਗਹੀਣ ਬਿਨ ਸੰਗਤ ਮਿਲੋ ਮੇਰੇ ਭਾਗ। ਮੇਰਾ ਹਰਿ ਪ੍ਰਭ ਦੱਸੋ ਭੁਖ ਲਗਾਈ।
ਮੈਂ ਮੁਖ ਜਗ ਜੀਵਨ ਦਾਤੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਸਾਰੇ ਦਰਵੇਸ਼ ਸਿਆਸਤਦਾਨ, ਇਮਾਨਦਾਰ ਸ਼ਖਸੀਅਤ, ਅਮਰ ਸ਼ਹੀਦ ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ ਦੀ ਨਿੱਘੀ ਯਾਦ ਮਨਾਉਣ ਦੇ ਲਈ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਏ ਆ। ਸਾਨੂੰ ਘਾਟ ਮਹਿਸੂਸ ਹੁੰਦੀ ਹੈ ਇਹੋ ਜਿਹੇ ਸਿਆਸਤਦਾਨਾਂ ਦੀ, ਜਿਨ੍ਹਾਂ ਨੇ ਆਪਣੀ ਸਮੁੱਚੀ ਜ਼ਿੰਦਗੀ ਸੰਗਤ ਤੋਂ ਸ਼ਕਤੀ ਲਈ, ਗੁਰੂ ਦੀ ਬਖਸ਼ਿਸ਼ ਹੋਈ ਉਹਨਾਂ ਦੇ ਉੱਪਰ। ਇੱਕ ਸਧਾਰਨ ਪਰਿਵਾਰ ਤੋਂ ਪੈਦਾ ਹੋ ਕੇ ਜੋ ਸ਼ਕਤੀ ਮਿਲੀ ਗੁਰੂ ਦੀ ਬਖਸ਼ਿਸ਼ ਦੀ ਸਦਕਾ, ਸਮੁੱਚਾ ਜੀਵਨ ਗੁਰੂ ਨੂੰ ਸਮਰਪਿਤ ਰਹੇ, ਸੰਗਤ ਦੀ ਸੇਵਾ ਨੂੰ ਸਮਰਪਿਤ ਰਹੇ ਔਰ ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਨੂੰ ਅੱਜ ਹਰ ਵਿਅਕਤੀ ਚੇਤੇ ਕਰਦਾ ਹੈ। ਜਦੋਂ ਗੱਲ ਚੱਲਦੀ ਹੈ ਸਮਾਣਾ ਹਲਕਾ ਦੀ, ਤਾਂ ਜਥੇਦਾਰ ਰਾਜਲਾ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਨੂੰ ਬੱਚਾ ਬੱਚਾ ਯਾਦ ਕਰਦਾ ਹੈ, ਚੇਤੇ ਕਰਦਾ ਹੈ। ਜਦੋਂ ਗੱਲ ਤਾਂ ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ ਨੂੰ ਚੇਤੇ ਕੀਤਾ ਜਾਂਦਾ ਹੈ। ਜਦੋਂ ਗੱਲ ਚੱਲਦੀ ਹੈ ਸ਼੍ਰੋਮਣੀ ਕਮੇਟੀ ਦੀ, ਤਾਂ ਉਹਨਾਂ ਦੇ ਯਾਦ ਕਰਦਾ ਹੈ। ਛੱਤੀ ਸਾਲ ਦਾ ਲੰਬਾ ਵਕਤ ਵਕਫਾ ਹੋ ਗਿਆ, ਲੇਕਿਨ ਤੁਹਾਡਾ ਵੱਡਾ ਇਕੱਠ ਇਸ ਗੱਲ ਆਪਾਂ ਅੱਜ ਵੀ ਰਾਜਲਾ ਪਰਿਵਾਰ ਦੇ ਨਾਲ ਉਸੇ ਤਰ੍ਹਾਂ ਖੜੇ ਆ। ਮੈਨੂੰ ਉਹ ਸਮਾਂ ਚੇਤਾ ਆਉਂਦਾ ਹੈ ਜਦੋਂ ਪੰਥ ਰਤਨ ਜਥੇਦਾਰ ਜੀ ਟੌਹੜਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਰਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ ਪੰਥਕ ਸੇਵਾਵਾਂ ਨਿਭਾ ਰਹੇ ਸਨ, ਪੰਥ ਨੂੰ ਸਮਰਪਿਤ ਹੋ ਕੇ ਨਿਭਾ ਰਹੇ ਸਨ। ਔਰ ਉਹ ਸਮਾਂ ਚੇਤੇ ਆਉਂਦਾ ਹੈ ਅੱਜ ਦੇ ਸਿਆਸਤਦਾਨਾਂ ਲਈ ਉਹਨਾਂ ਦੀ ਜ਼ਿੰਦਗੀ ਇੱਕ ਰੋਲ ਮਾਡਲ ਹੈ ਕਿ ਪੰਥ ਨੂੰ ਕਿਵੇਂ ਸਮਰਪਿਤ ਰਹੀਦਾ ਹੈ, ਗੁਰੂ ਵੱਲ ਕਿਵੇਂ ਮੁੱਖ ਕਰਕੇ ਰੱਖੀਦਾ ਹੈ। ਉੱਨੀ ਸੌ ਛਿਆਸੀ ਵਿੱਚ ਬਲੈਕ ਥੰਡਰ ਕਰ ਦਿੱਤਾ ਜਿਨ੍ਹਾਂ ਲੋਕਾਂ ਨੇ ਪੰਥ ਤੋਂ ਸ਼ਕਤੀ ਲਈ ਸੀ। ਜਦੋਂ ਸਿਧਾਂਤਾਂ ਤੇ ਹਮਲਾ ਹੋ ਗਿਆ ਤਾਂ ਸਰਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ ਐਮਐਲਏ ਸਨ ਉਸ ਸਮੇਂ ਸਰਕਾਰ ਦੇ ਵਿੱਚ, ਵਜ਼ੀਰੀ ਆਈ ਸੀ, ਪਰ ਵਜ਼ੀਰੀ ਠੁਕਰਾ ਕੇ ਪੰਥ ਵੱਲ ਖੜ ਗਏ, ਗੁਰੂ ਵੱਲ ਸਮਰਪਿਤ ਹੋ ਕੇ ਖੜ ਗਏ। ਵੱਡਾ ਤਿਆਗ ਸੀ ਉਹਨਾਂ ਦਾ। ਜਦੋਂ ਇਮਤਿਹਾਨ ਦਾ ਮੌਕਾ ਆਇਆ, ਹਮਲਾ ਕੀਤਾ ਤਾਂ ਕੋਈ ਮਿਸਾਲ ਨਹੀਂ ਮਿਲਦੀ ਕਿ ਆਪਣੇ ਲੀਡਰ ਨੂੰ ਬਚਾਉਣ ਦੇ ਲਈ ਅਮਰ ਸ਼ਹੀਦ ਸਰਦਾਰ ਹਰਦਿਆਲ ਸਿੰਘ ਰਾਜਲਾ ਉੱਪਰ ਡਿੱਗੇ, ਆਪਣੇ ਜਾਨਾਂ ਦੀ ਆਹੂਤੀ ਦੇ ਕੇ ਆਪਣੇ ਲੀਡਰ ਨੂੰ ਬਚਾਇਆ। ਮੈਨੂੰ ਉਹ ਸਮਾਂ ਵੀ ਯਾਦ ਹੈ, ਗੰਭੀਰ ਜ਼ਖਮੀ ਸਨ ਜਥੇਦਾਰ ਰਾਜਲਾ ਸਾਹਿਬ, ਆਖਰੀ ਸਵਾਸਾਂ ਤੇ ਸਨ। ਉਹਨਾਂ ਦੇ ਆਖਰੀ ਬੋਲ ਸਨ, ਪ੍ਰਧਾਨ ਸਾਹਿਬ ਟੌਹੜਾ ਸਾਹਿਬ ਨੂੰ ਬਚਾ ਲਓ, ਮੇਰੀ ਫਿਕਰ ਨਾ ਕਰੋ। ਇਹੋ ਜਿਹੇ ਵਿਅਕਤੀ ਜਿਨ੍ਹਾਂ ਦੀ ਜ਼ਿੰਦਗੀ ਪੰਥ ਨੂੰ ਸਮਰਪਿਤ ਹੋਵੇ, ਸਿਧਾਂਤਕ ਵਿਅਕਤੀ ਹੋਵੇ, ਉਹਨਾਂ ਦੀ ਘਾਟ ਬੜਾ ਲੰਮਾ ਸਮਾਂ ਮਹਿਸੂਸ ਹੁੰਦੀ ਰਹਿੰਦੀ ਹੈ।
ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨ ਵਾਸਤੇ ਸਰਦਾਰ ਜਗਤਾਰ ਸਿੰਘ ਜੀ ਰਾਜਲਾ ਤੇ ਸਮੁੱਚੇ ਪਰਿਵਾਰ ਨਾਲ ਵਾਸਤੇ ਤੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਛੱਤੀ ਸਾਲ ਪਹਿਲਾਂ ਹਰ ਸਾਲ ਇੱਕ ਸਮਾਗਮ ਹੁੰਦਾ ਸੀ ਲੁਧਿਆਣੇ, ਅੱਜ ਵੀ ਹੋ ਰਿਹਾ। ਉਹ ਸਮਾਗਮ ਸ਼ਾਮ ਨੂੰ ਸ਼ੁਰੂ ਹੁੰਦਾ ਸੀ ਚਾਰ ਵਜੇ ਤੇ ਰਾਤ ਦੇ ਇੱਕ ਦੋ ਵਜੇ ਤੱਕ ਚੱਲਦਾ ਸੀ। ਮੈਂ ਉਹ ਸਮਾਗਮ ਦਾ ਸੱਦਾ ਦੇਣ ਵਾਸਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਪਿੰਡ ਆਇਆ। ਉੱਥੇ ਸਰਦਾਰ ਹਰਦਿਆਲ ਸਿੰਘ ਰਾਜਲਾ, ਜੋ ਮੌਜੂਦਾ ਐਮਐਲਏ ਸੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਹੈ, ਰਾਜਲਾ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਵੀ ਜ਼ਰੂਰ ਆਉਣਾ। ਤੇ ਉਸ ਵੇਲੇ ਟੌਹੜਾ ਸਾਹਿਬ ਕਹਿੰਦੇ ਵੀ ਜਾਣਾ ਤੇ ਕੋਈ ਦਿਨ ਦਾ ਸਮਾਗਮ ਨਹੀਂ। ਮੈਂ ਕਿਹਾ ਨਹੀਂ ਜੀ, ਰਾਤ ਦਾ, ਸ਼ਾਮ ਦਾ ਸਮਾਗਮ। ਤੇ ਰਾਜਲਾ ਸਾਹਿਬ ਕਹਿਣ ਲੱਗੇ ਮੈਨੂੰ, ਮੈਂ ਆਪ ਲੈ ਕੇ ਆਵਾਂਗਾ। ਰਾਜਲਾ ਸਾਹਿਬ ਨਾਲ ਬੜੀ ਨੇੜਤਾ ਸੀ ਸਾਡੀ, ਇਕੱਠੇ ਰਹਿੰਦੇ ਸੀ। ਇਹਨਾਂ ਨੇ ਆ ਤਹਿਸੀਲ ਬਣਾਉਣ ਵਾਸਤੇ ਸਮਾਣੇ ਦੀ ਧਰਨੇ ਦਿੰਦੇ ਹੁੰਦੇ ਸੀ ਉਸ ਵੇਲੇ ਮੁੱਖ ਮੰਤਰੀ ਦੇ ਬਾਹਰ। ਸਾਰਾ ਸਾਡਾ ਸੰਬੰਧ ਸੀ ਨੇੜੇ ਦਾ। ਤੇ ਰਾਤ ਨੂੰ ਇਹ ਜਿਸ ਵੇਲੇ ਉੱਥੇ ਪਹੁੰਚ, ਫਿਰ ਪਤਾ ਨਹੀਂ ਕੀ ਮਨ ਚ ਆਇਆ, ਕਹਿੰਦੇ ਮੈਂ ਤਾਂ ਪਿੰਡ ਜਾਵਾਂਗਾ। ਤੇ ਬਾਦਲ ਸਾਹਿਬ ਉੱਥੇ ਠਹਿਰ ਕੇ ਜਾ ਕੇ ਉਸ ਵੇਲੇ ਜਦੋਂ ਸ਼ਹਿਰ ਤੋਂ ਨਿਕਲੇ ਬਾਹਰ, ਟੈਂਪੂ ਹਥਿਆਰਾਂ ਨਾਲ ਲੈਸ ਸੀ ਜਿਹੜੇ ਵਾਲੇ ਵਾਲੇ ਕਦੇ ਫਿਰਦੇ ਸੀ।
ਸਿੱਧੀ ਗੱਲ ਹੈ, ਰਾਜਲਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ। ਦੇਖੋ, ਪੰਥ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਹ ਸ਼ਹੀਦ ਹੋਏ। ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵਧੀਆ ਚੰਗੇ ਕੰਮ ਕੀਤੇ ਸੀਗੇ ਤੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਦਿਹਾੜੇ ਖੁਸ਼ੀ ਦੇ ਨਾਲ ਮਨਾਉਣੇ ਚਾਹੀਦੇ ਨੇ ਤੇ ਸਾਰਿਆਂ ਨੂੰ ਪਾਰਟੀਸਪੇਟ ਕਰਨਾ। ਧੰਨਵਾਦ।
ਹਾਂ, ਥੋੜਾ ਸਾ ਤੁਸੀਂ।
ਅੱਜ ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਵਿੱਚ ਇੱਕ ਵੱਖਰੀ ਪੈੜ ਛੱਡੀ ਆਪਣੀ ਸੇਵਾ ਦੀ, ਔਰ ਆਪਣੇ ਲੀਡਰ ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਤੇ ਜਦੋਂ ਹਮਲਾ ਹੋਇਆ ਸੀ ਤਾਂ ਆਪਣੀ ਜਾਨ ਦੀ ਆਹੂਤੀ ਦੇ ਕੇ ਉਹਨਾਂ ਦੇ ਪ੍ਰਾਣਾਂ ਦੀ ਰੱਖਿਆ ਕੀਤੀ ਸੀਗੀ। ਇਹੋ ਜਿਹੇ ਵਿਅਕਤੀ ਵਿਰਲੇ ਹੁੰਦੇ ਨੇ ਸਮਾਜ ਵਿੱਚ, ਜਿਹੜੇ ਆਉਂਦੇ ਨੇ, ਸਮਾਜ ਲਈ ਜੀਂਦੇ ਤੇ ਸਮਾਜ ਲਈ ਇੱਥੇ ਸੇਵਾ ਕਰਕੇ ਚਲੇ ਜਾਂਦੇ ਨੇ। ਬਹੁਤ ਉਹਨੂੰ ਮੈਂ ਸਤਿਕਾਰ ਭੇਟ ਕਰਦਾ ਤੇ ਉਹਨਾਂ ਨੂੰ ਇਸ ਨਿੱਘੀ ਸ਼ਰਧਾਂਜਲੀ ਭੇਟ ਕਰਦਾ।
Thank you ਜੀ।
ਸਾਫ ਸੁਥਰੇ ਸਿਆਸਤ।
ਕਿਹਦੇ ਬਾਰੇ?
ਰਾਜਲਾ ਸਾਹਿਬ ਬਾਰੇ ਜੀ।
ਰਾਜਲਾ ਸਾਹਿਬ ਤਾਂ ਮਹਾਨ ਆਦਮੀ ਸੀਗਾ। ਉਹ ਰਕਸ਼ਕ ਸੀ ਇਸ ਇਲਾਕੇ ਦਾ, ਉਹ ਲੋਕਾਂ ਦੀ ਰਾਖੀ ਰੱਖਦਾ ਸੀ। ਉਸ ਔਖੀ ਘੜੀ 'ਚ ਪਚਾਸੀ ਦੇ ਵੇਲੇ ਜਦੋਂ ਅੱਤਵਾਦ ਦੀ ਢੇਰੀ ਚੱਲਦੀ ਸੀ, ਲੋਕ ਉਹਨੂੰ ਆਪਣਾ ਮਸੀਹਾ ਸਮਝਦੇ ਸੀ, ਮਸੀਹਾ। ਔਰ ਮੇਰੇ ਉਹਨਾਂ ਨਾਲ ਬਹੁਤ ਪੁਰਾਣੇ ਤਾਲੁਕਾਤ ਸੀ, ਮੈਂ ਉਹਨਾਂ ਦਾ ਬਹੁਤ ਦਿਲੋਂ ਸਤਿਕਾਰ ਕਰਦਾ।
ਕੀ ਕਹਿਣਾ ਚਾਹੋਗੇ, ਅੱਜ ਰਾਜਲਾ ਸਾਹਿਬ ਦੇ ਤੁਸੀਂ ਬਰਸੀ ਮੌਕੇ ਪਹੁੰਚੇ ਹੋ?
ਦੇਖੋ, ਜਥੇਦਾਰ ਅ, ਰਾਜਲਾ ਸਾਹਿਬ ਹਰਦਿਆਲ ਸਿੰਘ ਰਾਜਲਾ ਜੀ ਬਹੁਤ ਵਧੀਆ ਲੀਡਰ ਸੀਗੇ, ਸਾਊ ਲੀਡਰ ਸੀਗੇ। ਸਾਡੇ ਸਮਾਣੇ ਵਾਸਤੇ ਬੜਾ ਕੰਮ ਕੀਤਾ ਉਹਨਾਂ ਨੇ ਤੇ ਇੱਕ ਸਭ ਤੋਂ ਵੱਡੀ ਗੱਲ ਹੈ, ਜਿਹੜੀ ਕੌਮ ਦੀ ਖਾਤਰ ਉਹ ਸ਼ਹੀਦੀ ਦੇ ਕੇ ਗਏ, ਉਹ ਬਹੁਤ ਵੱਡੀ ਗੱਲ ਹੈ। ਅੱਜ ਉਹਨਾਂ ਦੀ ਬਰਸੀ ਹੈ, ਉਹਨਾਂ ਦੀ ਬਰਸੀ ਤੇ ਅਸੀਂ ਨਮਨ ਕਰਨ ਵਾਸਤੇ ਆਏ ਹਾਂ ਤੇ ਉਹ- ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਜੋ ਸਿੱਖਿਆ ਉਹਨਾਂ ਨੇ ਦਿੱਤੀਆਂ ਨੇ, ਜੋ ਅ, ਉਹ ਅ, ਕਰਕੇ ਗਏ ਨੇ ਜ਼ਿੰਦਗੀ ਦੇ ਵਿੱਚ, ਉਹਦੇ ਤੇ ਸਾਨੂੰ ਚੱਲਣ ਦੀ ਲੋੜ ਹੈ।
ਸਾਰਾ ਕੋਈ
ਡਾਕਟਰ ਗਾਂਧੀ ਪਹੁੰਚ ਗਏ ਤੇ ਵੜਿੰਗ ਸਾਹਿਬ ਸ਼ਾਇਦ ਆ ਰਹੇ ਨੇ, ਸਾਰੇ ਆ ਰਹੇ ਨੇ ਲੀਡਰ।